ਜਿਹੜੇ ਬੰਦੇ ਦੀ ਗਰਦਨ ਕੱਟੀ ਗਈ ਨਾ ਚੈਨਾ ਡੋਰ ਦੇ ਨਾਲ ਜਿਹੜੀ ਰਾਜੂ ਦਾ ਮੁੰਡਾ ਪਤੰਗ ਚੜਾ ਰਿਆ ਸੀਗਾ ਜਿਹੜੀ ਥੋੜਿਆ ਆ ਸੇਠ ਜੀ ਨੇ ਨੇਕ ਚੰਦ ਜੀ ਨੇ ਵੇਚੀ ਆ ਡੋਰ ਅੱਛਾ ਉਹਦੀ ਗਰਦਨ ਬੰਦੇ ਦੀ ਇਸ ਤਰ੍ਹਾਂ ਕੱਟੀ ਗਈ ਲੋਕਾਂ ਦੇ ਤੁਸੀਂ ਨਮਾਇੰਦੇ ਚੁਣੇ ਹੋਏ ਉਹ ਵੀ ਥੋੜਾ ਹੀ ਉਹਨੇ ਹੋ ਸਕਦਾ ਉਹਨੇ ਵੀ ਸਾਰੇ ਟੱਬਰ ਨੇ ਵੋਟ ਤੁਹਾਨੂੰ ਪਾਈ ਹੋਵੇ ਅੱਛਾ ਜੀ ਠੀਕ ਹੈ ਉਹਦੀ ਗਰਦਨ ਕੱਟੀ ਕਿ ਉਹਦੇ ਘਰ ਵਾਲੀ ਦਾ ਜਿਹੜਾ ਮੋਟਰਸਾਈਕਲ ਤੋਂ ਜੋ ਡਿੱਗੇ ਤੇ ਸਿਰ ਪਾੜ ਗਿਆ ਤੇ ਟਾਂਕੇ ਲੱਗੇ ਹੋਇਆ ਉਹ ਬੰਦਾ ਹੋ ਸਕਦਾ ਨਾ ਬਚੇ ਉਹ ਤਿੰਨ ਚਾਰ ਜੁਆਕਾਂ ਦਾ ਪਿਆਉ ਹੈ ਕੱਲਾ ਕਮਾਉਣ ਵਾਲਾ ਜੀ ਉਹ ਜੀ ਕਿਹਦੀਆਂ ਦੁਕਾਨਾਂ ਤੇ ਬੰਦ ਕਰਾਏਗਾ ਡੋਰ ਮਤਲਬ ਤੁਹਾਡੇ ਦੇ ਬੰਦੇ ਤੂੰ ਮਤਲਬ ਤੁਹਾਡੇ ਵਿੱਚ ਵੀ ਕਰਾਏਗਾ ਡੋਰ ਤੂੰ ਇੱਕ ਲੈ ਕੇ ਸੀਰਮ ਸਾਹਿਬ ਨਾਲ ਤਾਂ ਸਾਰਾ ਸ਼ਹਿਰ ਦੇ ਡੋਰਾਂ ਬੰਦ ਕਰਾਉਂਦਾ ਮੈਂ ਸਾਰੀਆਂ ਇੱਕ ਬੰਦਾ ਚੱਕ ਲਿਆ 7 ਬੰਦੇ ਡੋਰਾਂ ਵਿੱਚ ਹੀ ਹੁੰਦੇ ਐ ਐਮ ਐਲ اے ਸਾਹਿਬ ਮੈਨੂੰ ਨਾਂ ਦਿਓ ਉਹਨਾਂ ਦੇ ਜੇ ਤੁਹਾਨੂੰ ਪਤਾ ਨਾ ਜੇ ਤੁਹਾਨੂੰ ਪਤਾ ਵਿਖਦੀ ਹੈ ਤਾਂ ਮੈਨੂੰ ਨਾਂ ਦੇ ਦਿਓ ਉਹਨਾਂ ਨੇ ਤੁਸੀਂ ਕਿੱਥੋਂ ਲੈ ਕੇ ਹੁੰਦੇ ਡੋਰ ਤੁਸੀਂ ਇੱਕ ਬੰਦੇ ਨੂੰ ਚੱਕ ਲੈਂਦਾ ਸਾਰੀਆਂ ਦੁਕਾਨਾਂ ਬਹੁਤ ਨਹੀਂ ਮੈਂ ਕਹਿੰਦਾ ਜੀ ਦੁਕਾਨਾਂ ਬਹੁਤ ਆ ਤਾਂ ਮਤਲਬ ਤੁਹਾਨੂੰ ਪਤਾ ਕਿ ਕਿੱਥੇ ਵਿ ਯਾਰ ਮੇਰੇ ਨਾਲ ਹੁਣ ਤੂੰ ਬਾਲਾ ਉੱਚੀ ਨਹੀਂ ਵੀ ਗੱਲਾਂ ਕਰ ਤੂੰ ਹੁਣ ਐਮ ਐਲ ਏ ਸਾਹਿਬ ਇਹ ਕਰੇ ਕਿ ਨਹੀਂ ਵੇਚਨੇਗੀ ਐਮ ਐਲ ਏ ਸਾਹਿਬ ਜਿਹੜਾ ਤੁਰੀ ਬੇਤਰਾ ਗੋਲ ਕਰਾਵਾ ਪਠਾਨਪੁਰ ਸਾਈਡ ਦਾ ਐਮ ਐਲ ਏ ਸਾਹਿਬ ਉੱਚੀ ਬੋਲਣਾ ਤੁਸੀਂ ਸ਼ੁਰੂ ਕੀਤਾ ਪਹਿਲ ਮੈਂ ਨਹੀਂ ਕੀਤੀ ਮੇਰੀ ਇੱਕ ਬੇਨਤੀ ਸੁਣ ਲੋ ਮੈਂ ਹੁਣ ਚੁੱਪ ਕਰਕੇ ਸਾਡੇ ਮੈਂ ਤੇਰੀ ਕੋਈ ਬੇਨਤੀ ਨਹੀਂ ਸੁਣੀ ਚੁੱਪ ਕਰਕੇ ਸਾਡੇ ਦੋਨੇ ਬੰਦੇ ਘਰੇ ਭੇਜ ਦੇ ਪਾਸੇ ਮੈਂ ਤੁਹਾਨੂੰ ਰਿਕਵੈਸਟ ਕਰਦਾ ਗੱਲ ਕਰਨੀ ਹੈ ਤੂੰ ਮੇਰੇ ਕੋਲ ਇੱਥੇ ਦਫਤਰ ਜਾ ਕੇ ਕਰਨੀ ਆ ਕੇ ਤੁਸੀਂ ਇੱਕ ਗੱਲ ਦੱਸੋ ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ ਕਦੇ ਪੁਲਿਸ ਪ੍ਰਸ਼ਾਸਨ ਨੇ ਤੁਹਾਡੇ ਕਿਸੇ ਕੰਮ 'ਚ ਦਖਲਅ ਯਾ ਸਾਨੂੰ ਨਾ ਸਿਖਾ ਤੇਰੀ ਸੁਣੋ ਗੱਲ ਫਿਰ ਸਰ ਸਾਨੂੰ ਵੀ ਨਾ ਸਿਖਾਓ ਨਾ ਸਿਖਾ ਤਨ ਮੈਂ ਐਮਐਲਏ ਸਾਹਿਬ ਸਾਨੂੰ ਵੀ ਨਾ ਸਿਖਾਓ ਤੁਸੀਂ ਸਾਨੂੰ ਕਾਨੂੰਨ ਨੇ ਤੁਸੀਂ ਕਾਨੂੰਨ ਨੇ ਸਿਖਾ ਸਕਦੇ ਹਾਂ ਮੈਂ ਤੁਹਾਨੂੰ ਲੋਕਰ ਹੈ ਮੈਂ ਤੁਹਾਨੂੰ ਐਮਐਲਏ ਸਾਹਿਬ ਐਮਐਲਏ ਸਾਹਿਬ ਤੁਸੀਂ ਲੋਕਾਂ ਦੇ ਚੁਣੇ ਹੋਏ ਨਮਾਇੰਦੇ ਤੁਸੀਂ 5 ਸਾਲ ਰਹਿਣਾ ਹੈ ਅਸੀਂ ਆਪਣੀ ਸਰਵਿਸ ਪੂਰੀ ਕਰਕੇ ਫੇਰ ਰਿਟਾਇਰਮੈਂਟ ਲੈਣੀ ਹੈ ਤੁਸੀਂ ਜਿਹੜੇ ਦਬਕੇ ਮੈਨੂੰ ਮਾਰਦੇ ਹੋ ਨਾ ਰਿਟਾਇਰਮੈਂਟ ਲੈਣੀ ਹੈ ਕੋਸ਼ਿਸ਼ ਮਾਤੀ ਕਰੇ ਮੈਂ ਤੇਰੀ ਰਿਟਾਇਰਮੈਂਟ ਪਹਿਲਾਂ ਕਰਾ ਗੋ ਤਨਵਾ ਤੁਸੀਂ ਕਰਵਾ ਦੇ ਦੇਖੋ ਜਲਦੀ ਪਾ ਇਹ ਤੁਹਾਡੇ ਵਸ ਦਾ ਇਹ ਤੁਹਾਡੇ ਵਸ ਦਾ ਰੋਗ ਨਹੀਂ ਹੈ ਕੋਈ ਨਹੀਂ ਮੈਂ ਪਖਾਨਕੋਟ ਨਹੀਂ ਭੇਜ ਰਿਹਾ ਤੁਮਨੇ ਇੱਕ ਵਾਰ ਪਖਾਨਕੋਟ ਛੱਡੋ ਤੁਸੀਂ ਮੇਰੀ ਚਾਹੇ ਨਾ ਤੁਸੀਂ ਜੰਮੂ ਕਸ਼ਮੀਰ ਦੀ ਬਦਲੀ ਕਰਵਾ ਦਿਓ ਜਿੱਥੇ ਤੁਹਾਡਾ ਦਿਲ ਕਰਦਾ ਪਾਕਿਸਤਾਨ ਭੇਜ ਦਿਓ ਤੁਸੀਂ ਮੇਰੀ ਬਦਲੀ ਕਰਵਾਓ ਤੁਹਾਡੇ ਪੱਲੇ ਹੈ ਕੀ ਤੁਸੀਂ ਮੇਰੀ ਬਦਲੀ ਕਰਵਾ ਸਕਦੇ ਹੋ ਤੁਸੀਂ ਮੇਰੇ ਸਟਾਰ ਨਹੀਂ ਲਾ ਸਕਦੇ ਕੋਈ ਨਹੀਂ ਮੈਂ ਖੜ ਜਾ ਮੈਂ ਤੇਰਾ ਕਹਿੰਦਾ ਗੱਲ ਥਾਂ ਇਹ ਕਰਨਾ ਦਾ ਹਾਂ ਕੋਈ ਗੱਲ ਨਹੀਂ ਆਜੋ ਮੈਂ ਵੇਟ ਕਰਦਾ ਤੁਹਾਡੀ ਆਜੋ ਆਜੋ ਆ ਦੇਖੋ ਇਹ ਤੁਹਾਡੇ ਚੁਣੇ ਹੋਏ ਲੋਕ ਐ ਸਰਪੰਚਾਂ ਜਦੋਂ ਆ ਚੀਜ਼ਾਂ ਹੁੰਦੀਆਂ ਨਾ ਤੇ ਫਿਰ ਉੱਥੇ ਗੱਲ ਸਾਡੇ ਤੇ ਆ ਜਾਂਦੀ ਵੀ ਪੁਲਿਸ ਆਹ ਨਹੀਂ ਕਰਦੀ ਪੁਲਿਸ ਉਹ ਨਹੀਂ ਕਰਦੀ ਹੁਣ ਮੈਂ ਤਾਂ ਆਪਦੇ ਵੱਲੋਂ ਤੁਸੀਂ ਵੀ ਸੁਣਿਆ ਨਾ ਅਨਾਉਂਸਮੈਂਟ ਸੁਣ ਲਈ ਮੈਂ ਆਪਦੇ ਹਲਕੇ ਦੇ ਜਿੰਨੇ ਮੈਨੂੰ ਪਿੰਡ ਲੱਗਦੇ ਹਨ ਮੈਂ ਉਹ ਸਾਰੇ ਪਿੰਡਾਂ ਦੇ ਵਿੱਚ ਬਾਈਜੀ ਕਰਾਈਆਂ ਅਨਾਉਂਸਮੈਂਟਾਂ ਤੁਸੀਂ ਸੁਣ ਗਿਆ ਸਾਰਿਆਂ ਨੇ ਮੈਂ ਅਨਾਉਂਸਮੈਂਟ ਹਰ ਇੱਕ ਬੰਦੇ ਵਾਸਤੇ ਕਰਵਾਈ ਹੈ ਚਾਹੇ ਕੋਈ ਛੱਟੇ ਦਾ ਕੰਮ ਕਰਦਾ ਹੈ ਚਾਹੇ ਕੋਈ ਚਿੱਟੇ ਦਾ ਕੰਮ ਕਰਦਾ ਹੈ ਚਾਹੇ ਕੋਈ ਚਾਇਨਾ ਡੋਰ ਦਾ ਕੰਮ ਕਰਦਾ ਹੈ ਚਾਹੇ ਕੋਈ ਚੋਰੀਆਂ ਕਰਦਾ ਚਾਹੇ ਕੋਈ ਖੋਹਾਂ ਕਰਦਾ ਮੈਂ ਹਰੇਕ ਬੰਦੇ ਵਾਸਤੇ ਅਨਾਉਂਸਮੈਂਟ ਕਰਾਈ ਹੈ ਵੀ ਜਿਹਦੀ ਜੋ ਸਜ਼ਾ ਬੰਦੀ ਕਾਨੂੰਨ ਦੇ ਮੁਤਾਬਕ ਮੈਂ ਇੱਕ ਜੀ ਸਿੱਖੀ ਹੈ ਜੀ ਮੈਂ ਜਿਹੜੇ ਦਿੰਦੀ ਇਹ ਵਰਦੀ ਪਾਈ ਹੈ ਨਾ ਤੇ ਬੇਸ਼ੱਕ ਮੇਰੀ 1.5 ਲੱਖ ਹੋਵੇ ਮੈਂ ਆਪਦੀ ਤਨਖਾਹ ਤੋਂ ਬਿਨਾ ਕਦੇ 1 ਰੁਪਿਆ ਵੀ ਇਹੋ ਜਿਹਾ ਜਿਹੜਾ ਸੋਚਦੇ ਆ ਨਾ ਕੋਈ ਮੈਂ ਕਦੇ 1 ਰੁਪਿਆ ਵੀ ਇਹੋ ਜਿਹਾ ਹਰਾਮ ਦਾਬ ਦੇ ਘਰੇ ਨਹੀਂ ਲੈ ਕੇ ਗਿਆ ਤੇ ਪੁਲਿਸ ਬਦਨਾਮ ਹੁੰਦੀ ਹੈ ਸਾਰੀ ਤਵਾ ਲੱਗਦਾ ਪੁਲਿਸ ਤੇ ਕਦੇ ਕਿਸੇ ਨੂੰ ਆਖਿਆ ਕਿਸੇ ਨੇ ਨਹੀਂ ਕਿਸੇ ਮੰਤਰੀ ਨੂੰ ਨਹੀਂ ਕਹਿਣਾ ਕਿਸੇ ਐਮਐਲਏ ਨੂੰ ਨਹੀਂ ਕਹਿਣਾ ਕਿਸੇ ਨੂੰ ਵੀ ਨਹੀਂ ਕਹਿਣਾ ਤੁਹਾਨੂੰ ਵੀ ਨਹੀਂ ਕੋਈ ਜਾ ਕੇ ਕਹਿੰਦਾ ਠੀਕ ਹੈ ਮੈਂ ਅਸਲ ਦੇ ਵਿੱਚ ਕਹਿਣਾ ਹੈ ਕਿ ਤੁਸੀਂ ਵੀ ਪਿੰਡ ਪੱਧਰ ਤੇ ਸਰਪੰਚ ਸਾਹਿਬ ਇਹੋ ਜਿਹਾ ਮੁਹਰਮਾ ਚਲਾਓ ਜਿਹਦੇ ਵਿੱਚ ਹੈਗਾ ਤੁਹਾਡੇ ਪਿੰਡ ਦਾ ਕੋਈ ਵੀ ਜਿਹੜਾ ਗਰੀਬ ਮਜ਼ਦੂਰ ਕੋ ਨੋਟ ਬੰਦਾ ਨਾ ਕੋਈ ਬੰਦਾ ਭੁੱਖਾ ਨਾ ਸੋਵੇ ਜੀ ਕਿਸੇ ਲੋੜਵੰਦ ਬੰਦੇ ਦਾ ਬੱਚਾ ਜਿਹੜਾ ਉਹੋ ਪੜ੍ਹਾਈ ਲਿਖਾਈ ਤੋਂ ਵਾਂਝਾ ਨਾ ਰਵੇ ਕੋਈ ਤੁਹਾਡੇ ਪਿੰਡ ਦੇ ਵਿੱਚ ਤੁਹਾਡੇ ਕੋਈ ਜਾਣ ਪਛਾਣ ਦੇ ਵਿੱਚ ਕੋਈ ਬੰਦਾ ਬਿਮਾਰ ਹੈ ਉਹ ਬੰਦਾ ਜੇ ਇਲਾਜ ਪੱਖੋਂ ਬੈਠਾ ਹੈ ਤਾਂ ਤੁਸੀਂ ਇਸ ਚੀਜ਼ ਤੇ ਗੌਰ ਕਰੋ ਕਿ ਉਹਦਾ ਇਲਾਜ ਕਰਵਾਓ ਚੰਗੀਆਂ ਚੀਜ਼ਾਂ ਪਿੰਡਾਂ 'ਚ ਲਾਗੂ ਕਰਾਂਗੇ ਸਫਾਈ ਦੇ ਧਿਆਨ ਦੇਵਾਂਗੇ ਐਮਐਲਏ ਸਾਹਿਬ ਦਾ ਫੇਰ ਪਾਉਣਾ ਹੈ ਬਦਲੀ ਕਰਾਉਣੀ ਮੇਰੀ ਇਹਨਾਂ ਨੇ ਹੁਰਕੀ ਹੈਲੋ ਹਾਂਜੀ ਅਮਲ ਸਾਹਿਬ ਉਹ ਕਾਕਾ ਬੰਦੇ ਭੇਜੇ ਕਿ ਨਹੀਂ ਭੇਜੇ ਉਹ ਉਹਨੇ ਜਨਾਬ ਬੰਦੇ ਤਾਂ ਨਹੀਂ ਭੇਜੇ ਜਾਣੇ ਜੀ ਮੈਂ ਤੁਹਾਨੂੰ ਬੇਨਤੀ ਕੀਤੀ ਸੀ ਸਾਨੂੰ ਕਰਨ ਦੇ ਡਿਊਟੀ ਸਰ ਉਹ ਮੇਰੀ ਗੱਲ ਸੁਣ ਕਾਕਾ ਉੱਥੇ ਮੇਰੇ ਕੋਲ ਇੱਕ ਸਰਪੰਚ ਬੈਠੇ 2 ਉਹਨਾਂ ਦਾ ਆਸਮੀ ਝਗੜਾ ਸੀ ਬੀਪੀ ਉਹਨਾਂ ਨੇ ਵਧਾਤਾ ਤੈਨੂੰ ਕੁਛ ਕੁਚਾ ਨੀਵਾ ਬੋਲਿਆ ਗਿਆ ਤੇ ਚੱਲ ਕੋਈ ਗੱਲ ਨਹੀਂ ਆਪਾਂ ਮਿਲਦੇ ਜੁਲਦੇ ਰਹਿਣਾ ਇੱਥੇ ਤੁਹਾਡੇ ਮੁਲਾਜ਼ਮਾਂ ਤੋਂ ਇਹਨਾਂ ਨੂੰ ਬੰਦੇ ਭੇਜ ਤੂੰ ਕਰੇ ਜਨਾਬ ਦੇਖੋ ਬੰਦੇ ਘਰੇ ਨਹੀਂ ਭੇਜੇ ਜਾਣੇ ਮੈਂ ਮਾਫੀ ਚਾਹੂੰਗਾ ਤੁਹਾਡੇ ਕੋਲੋਂ ਮੈਂ ਤੁਹਾਨੂੰ ਇੱਕ ਗੱਲ ਮੇਰੀ ਹੁਣ ਸੁਣ ਲਿਓ ਤੁਸੀਂ ਸਿਰਫ ਇੱਕ ਡੇਢ ਮਿੰਟ ਲਾ ਕੇ ਮੇਰੀ ਗੱਲ ਸੁਣ ਲਿਓ ਬੇਨਤੀ ਮੇਰੀ ਸੁਣਾਓ ਸੁਣਾਓ ਮੇਰੀ ਬਦਲੀ ਹਮੇਸ਼ਾ ਮੇਰੇ ਥਾਣੇ ਦੇ ਵਿੱਚੋਂ ਇਸੇ ਕਰਕੇ ਹੁੰਦੀ ਆਈ ਹੈ ਵੀ ਮੇਰੇ ਤੇ ਕਦੇ ਪੋਲੀਟਿਕਲ ਪ੍ਰੈਸ਼ਰ ਹੈ ਕਦੇ ਮੇਰੇ ਤੇ ਜਿਹੜਾ ਉਥੋਂ ਦਾ ਸਰਪੰਚਾਂ ਦਾ ਪੰਚਾਇਤਾਂ ਦਾ ਕਦੇ ਜਾਂ ਜਿਹੜੇ ਸਰਕਾਰ ਨਾਲ ਜਾਂ ਕਿਤੇ ਜਾਂ ਆਪਦੇ ਪਾਵਰਫੁੱਲ ਬੰਦੇ ਉਹਨਾਂ ਦਾ ਮੇਰੇ ਤੇ ਪ੍ਰੈਸ਼ਰ ਹੈ ਤੇ ਮੈਂ ਇੱਕ ਆਪਦਾ ਸਹੂਲ ਬਣਾਇਆ ਹੋਇਆ ਵੀ ਜਿਹੜੇ ਮੇਰੇ ਅਸੂਲ ਹਨ ਮੈਂ ਅਸੂਲਾਂ ਤੇ ਕਦੇ ਕਟੌਤੀ ਨਹੀਂ ਕੀਤੀ ਐਮਐਲਏ ਸਭ ਤੁਸੀਂ ਵੀ ਜਾਣਦੇ ਹੋ ਜਦੋਂ ਤੁਸੀਂ ਚੁਣੇ ਗਏ ਤੁਹਾਨੂੰ ਸੌਂਪਾਈ ਗਈ ਨਾ ਸੰਵਿਧਾਨ ਦੀ ਸੌਂਪ ਫਾਈ ਗਈ ਤੁਹਾਨੂੰ ਵੀ ਮੈਂ ਸੰਵਿਧਾਨ ਦੀ ਕਸਮ ਖਾਣਾ ਉਹ ਉਹ ਜਿਹੜੀ ਕਸਮ ਹੈ ਉਹ ਵਰਦੀ ਪਾਉਣ ਮੌਕੇ ਸਾਨੂੰ ਵੀ ਖਵਾਈ ਜਾਂਦੀ ਹੈ ਵੀ ਮੈਂ ਸੰਵਿਧਾਨ ਦੀ ਕਸਮ ਖਾਣਾ ਵੀ ਮੈਂ ਇਸ ਵਰਦੀ ਦੇ ਨਾਲ ਨਿਆਂ ਕਰੂੰਗਾ ਇਸ ਵਰਦੀ ਦਾ ਨਿਆਂ ਕਰਨ ਦਾ ਮਤਲਬ ਹੈ ਕਿ ਮੈਂ ਜਾ ਕੇ ਹਦਾਇਤਾਂ ਜਾਰੀ ਕਰਦਾ ਹਾਂ ਨਾ ਤੁਹਾਡੇ ਧਿਆਨ ਚ ਆ ਮੈਂ ਆ ਕੇ ਸਭ ਤੋਂ ਪਹਿਲਾਂ ਤੁਹਾਨੂੰ ਮੇਰੇ ਨਾਲ ਜਦੋਂ ਮੈਂ ਹਫ਼ਤਾ ਪਹਿਲਾਂ ਆਇਆ ਲੱਗਿਆ ਤੁਹਾਡੇ ਥਾਣੇ 'ਚ ਮੈਂ ਮੇਰੇ ਨਾਲ ਤੁਹਾਨੂੰ ਹਾਂ ਮੈਂ ਐਸੇ ਕਰਕੇ ਕਿ ਐਮਐਲਏ ਸਭ ਜਿਹੜੀਆਂ ਜਾਇਜ਼ ਗੱਲਾਂ ਹੋਈਆਂ ਮੈਨੂੰ ਫੋਨ ਕਰ ਦਿਓ ਮੇਰੇ ਕੋਲ ਤੁਹਾਡਾ ਪੀਏ ਵੀ ਭੇਜਣ ਦੀ ਲੋੜ ਨਹੀਂ ਤੁਸੀਂ ਮੈਨੂੰ ਇੱਕ ਮੈਸੇਜ ਕਰ ਦਿਓ ਮੇਰੇ ਫੋਨ ਤੇ ਤੇ ਤੁਹਾਡੇ ਮੈਸੇਜ ਦਾ ਸਤਿਕਾਰ ਹੋਊਗਾ ਠੀਕ ਹੈ ਉਸ ਤੋਂ ਬਾਅਦ ਮੈਂ ਆਪਦੀਆਂ ਅਨਾਉਂਸਮੈਂਟਾਂ ਕਰਵਾਈਆਂ ਸਾਰੇ ਆਪਦੇ ਥਾਣੇ ਦੇ ਵਿੱਚ ਇਹਦੇ ਪਿੰਡ ਪੈਂਦੇ ਚਾਹੇ ਕੋਈ ਕਸਬਾ ਪੈਂਦਾ ਮੈਂ ਉੱਥੇ ਅਨਾਉਂਸਮੈਂਟਾਂ ਕਰਵਾਈਆਂ ਨਾ ਇਹ ਵੀ ਕੋਈ ਬੰਦਾ ਚਿੱਟਾ ਨਾ ਵੇਚੇ ਕੋਈ ਬੰਦਾ ਚਾਈਨਾ ਡੋਰ ਨਾ ਵੇਚੇ ਕੋਈ ਬੰਦਾ ਚੋਰੀ ਚਕਾਰੇ ਵਾਲਾ ਕੋਈ ਬੰਦਾ ਡਕੈਤੀ ਵਾਲਾ ਕੋਈ ਨਸ਼ੇ ਵਾਲਾ ਕੋਈ ਲੁੱਟਖੋਹਾਂ ਕਰਦਾ ਉਹ ਨਾ ਕਰੇ ਕੋਈ ਮੈਡੀਕਲ ਨਸ਼ਾ ਨਾ ਵੇਚੇ ਕੋਈ ਸੱਟਾਂ ਨਾ ਲਵਾਵੇ ਇਹ ਚੀਜ਼ਾਂ ਮੈਂ ਅਨਾਉਂਸ ਕੀਤੀਆਂ ਸੀ ਨਾ ਤੁਹਾਡੇ ਪਿਆਰ ਚਾ ਮੇਲੇ ਸਭ ਕਰਵਾਇਆ ਸੀ ਸਿਕਰੇਤਾ ਨਹੀਂ ਸਰ ਕਰਵਾਈਆਂ ਸੀ ਨਾ ਮੈਂ ਜੋ ਪੁੱਛਦਾ ਦੇਖੋ ਤੁਸੀਂ ਘਰ ਰਾਤੀ ਬੰਦ ਕਰਾਤਾ ਤੁਸੀਂ ਗਰਮੀ ਕੱਢ ਲਿਓ ਤੁਸੀਂ ਗਰਮੀ ਕੱਢ ਲਿਓ ਪਰ ਐਮਐਲਏ ਸਾਹਿਬ ਐਮਐਲਏ ਸਾਹਿਬ ਮੇਰੀ ਇੱਕ ਬੇਨਤੀ ਸੁਣ ਲਓ ਜਦੋਂ ਦੁਨੀਆ ਦੇ ਵਿੱਚ ਕੁਝ ਮਾੜਾ ਹੁੰਦਾ ਨਾ ਸਮਾਜ ਦੇ ਵਿੱਚ ਤਾਂ ਉੱਥੇ ਇਹ ਗੱਲਾਂ ਆਖੀਆਂ ਜਾਂਦੀਆਂ ਕਿ ਫਲਾਣੇ ਥਾਣੇ ਦੇ ਵਿੱਚ ਨਾ ਫਲਾਣੇ ਪਿੰਡ ਦੇ ਵਿੱਚ ਫਲਾਣੇ ਏਰੀਆ ਦੇ ਵਿੱਚ ਆਹ ਚੀਜ਼ ਮਾੜੀ ਹੋ ਗਈ ਐਸਐਚਓ ਨੇ ਕੁਝ ਨਹੀਂ ਕੀਤਾ ਡੀਐਸਪੀ ਨੇ ਕੁਝ ਨਹੀਂ ਕੀਤਾ ਐਸਐਚਓ ਨੂੰ ਸਸਪੈਂਡ ਕਰੋ ਡੀਐਸਪੀ ਨੂੰ ਸਸਪੈਂਡ ਕਰੋ ਐਸਐਸਪੀ ਨੂੰ ਸਸਪੈਂਡ ਕਰੋ ਜ਼ਿਲ੍ਹੇ ਦੇ ਨੂੰ ਜਦੋਂ ਪੁਲਿਸ ਕਰਦੀ ਕੁਛ ਦੀ ਤਰਖਾਹਾਂ ਕਾਦੀਆਂ ਲੈਂਦੇ ਆ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕਰਤੀ ਵੀ ਤੁਹਾਡੀ ਕਾਲ ਆ ਗਈ ਤੁਹਾਡਾ ਸਤਕਾਰ ਹੈ ਮੇਰੇ ਕੋਲ ਪੰਚਾਇਤ ਬੈਠੀ ਹੈ ਪੰਚਾਇਤ ਦਾ ਵੀ ਸਤਕਾਰ ਹੈ ਉਹ ਰਾਜੂ ਹੈ ਮੁੰਡਾ ਪਿੰਡ ਚੋਂ ਹੈ ਜਿਹੜੇ ਜਿਹਦੇ ਜਿਹਦਾ ਬੱਚਾ ਤੰਗ ਉਡਾ ਰਿਆ ਸੀਗਾ ਮੈਂ ਪੰਚਾਇਤ ਦਾ ਵੀ ਸਤਕਾਰ ਕਰਦਾ ਤੁਹਾਡਾ ਵੀ ਕਰਦਾ ਮੈਂ ਤਾਂ ਸਿੱਧਾ ਸੋਚਿਆ ਸੀ ਕਿ ਜਦੋਂ ਉਹ ਬੰਦਾ ਮਰਨ ਵਾਲਾ ਪਿਆ ਜਿਹਦੇ ਵਿਚਾਰੇ ਦੇ ਗਲ ਦੇ ਵਿੱਚ ਚੈਨਾ ਡੋਰ ਫਿਰੀ ਹੈ ਤਾਂ ਮੈਂ ਜੇ ਬੱਚਾ ਬਾਲਗ ਹੁੰਦਾ ਤਾਂ ਬੱਚੇ ਦੇ ਪਰਚਾ ਦੇਣਾ ਸੀਗਾ ਤੇ ਹੁਣ ਮੈਂ ਮੈਂ ਸੋਚਿਆ ਸੀ ਕਿ ਮੈਂ 307 ਦਾ ਪਰਚਾ ਦੇਵ ਕਿਉਂਕਿ ਕਿਸੇ ਦੀ ਗਰਦਨ ਕੱਟੀ ਜਾਣੀ ਉਹ ਬੰਦਾ ਮਰ ਗਿਆ ਤਾਂ ਉਹ ਚੈਨਾ ਡੋਰ ਜਿਹੜੀ ਇਹ ਸੇਠ ਨੇ ਵੇਚੀ ਆ ਤੇ ਰਾਜੂ ਦੇ ਬੱਚੇ ਨੇ ਜਿਹੜਾ ਪਤੰਗ ਉਡਾਇਆ ਉਹਦੇ ਕਰਕੇ ਹੋਇਆ ਐਮਐਲਏ ਸਾਹਿਬ ਇਸ ਕਰਕੇ ਮੇਰੀ ਮਜਬੂਰੀ ਹੈ ਜੀ ਕਾਨੂੰਨ ਨੂੰ ਆਪਦਾ ਕੰਮ ਕਰ ਲੈਂਦੇ ਕਰੋ ਹੱਥ ਜੋੜ ਕੇ ਬੇਨਤੀ ਹੈ ਅਸੀਂ ਤੁਹਾਡੇ ਨਾਲ ਕੋਈ ਤੁਹਾਡੇ ਨਾਲ ਕੋਈ ਸਾਡਾ ਵੈਰ ਨਹੀਂ ਹੈਗਾ ਨਾ ਸੀ ਵੜਨਾ ਤੁਹਾਡੇ ਨਾਲ ਕੁਝ ਬਹੁਤ ਤੁਸੀਂ ਕੀ ਚਾਹੁੰਨੇ ਹੋ ਵੀ ਇਹ ਬੰਦੇ ਨਹੀਂ ਛੱਡਨੇ ਤੁਸੀਂ ਕਿਸ ਤਰੀਕੇ ਨਾਲ ਛੱਡਨੇ ਆ ਸਰਨਾ ਕਾਨੂੰਨੀ ਕਾਰਵਾਈ ਪਾ ਕੇ ਛੱਡੂਗਾ ਮੈਂ ਜੁਰਮਾਨੇ ਅਨਾਉਂਸ ਕੀਤੇ ਹੋਏ ਆ ਕਿ ਜੇ ਕੋਈ ਚੱਟਾ ਵਿੱਚੋਂ ਕਿੰਨਾ ਜੁਰਮਾਨਾ ਲੱਗਣਾ ਹੈ ਕੋਈ ਚੈਨਾ ਡੋਰ ਵਿੱਚੋਂ ਕਿੰਨਾ ਲੱਗਣਾ ਹੈ ਕੋਈ ਕਾਰ ਜੁਰਮਾਨਾ ਆਪ ਕੋ ਕਾਰ ਜੁਰਮਾਨਾ ਤੂੰ ਪਰਚਾ ਕਰਨਾ ਪਰਚਾ ਵੀ ਕਰ ਠੀਕ ਹੈ ਤੇ ਆਪ ਦਾ ਟੈਚੀ ਜਕਰ ਬੰਦਵਾ ਤੈਨੂੰ ਭੇਜਦਾ ਤੈਨੂੰ ਮੈਂ ਦੱਸਦਾ ਕੋਈ ਕੋਈ ਨਹੀਂ ਮੇਰਾ ਮੇਰਾ ਬੰਦ ਮੇਰਾ ਬੰਦ ਹੀ ਹੈ ਜਨਾਬ ਜੋ ਮਰਜੀ ਚੁਕਵਾ ਦਿਓ ਮੇਰਾ ਬੰਦ ਹੀ ਹੈ ਓਕੇ ਹੋਰ ਦੱਸੋ ਜੀ ਠੀਕਾ ਤਰ੍ਹਾਂ ਸੰਗ ਥੋੜੀ ਗੱਲ ਤੋਂ ਸਾਨੂੰ ਵੀ ਪਤਾ ਲੱਗਿਆ ਜੀ ਇਹ ਦੁਨੀਆ ਦੇ ਵਿੱਚ ਕੀ ਚੱਲ ਰਿਹਾ ਜੀ ਤੇ ਮਤਲਬ ਕੀ ਚੱਲ ਰਿਹਾ ਸਾਨੂੰ ਇਹ ਗੱਲ ਦੀ ਜਾਣਕਾਰੀ ਮਤਲਬ ਮਿਲੀ ਆ ਤੁਹਾਡੀ ਰਾਹੀਂ ਗੱਲ ਦੇ ਹੁਣ ਸਰਪੰਚ ਸਾਹਿਬ ਇਹ ਦੱਸੋ ਸ਼ਰਮਿੰਦਾ ਜੀ ਪਰ ਅਸੀਂ ਪਿੰਡ ਲੈਵਲ ਤੇ ਉਹਨਾਂ ਦੇ ਵਾਅਦੇ ਆ ਤੁਹਾਡੀ ਗੱਲ ਤੋਂ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਜੀ ਤੁਹਾਡੀ ਗੱਲ ਸੁਣ ਕੇ ਸਾਨੂੰ ਇਹ ਨਹੀਂ ਮਦਦ ਕਰਨੀ ਚਾਹੀਦੀ ਇਹਨਾਂ ਦੀ ਪਰ ਤੁਸੀਂ ਵੀ ਸਮਾਜ ਦੇ ਤੌਰ ਤੇ ਸਾਨੂੰ ਮਦਦ ਆਉਣਾ ਚਾਹੀਦਾ ਜੀ ਤੇ ਅਸੀਂ ਅਸਲ ਤੋਂ ਬਹੁਤ ਸ਼ਰਮਿੰਦਾ ਤੇ ਫਿਰ ਵੀ ਅਸੀਂ ਚਾਹੁੰਦੇ ਹਾਂ ਕਿ ਇਹਦਾ ਸਾਡਾ ਨਵਾਂ ਟੋਡਾ ਮੈਂ ਅਸਲ ਦੇ ਵਿੱਚ ਮਾਨੇ ਬਣਾਇਆ ਸੀ ਮੈਂ ਅਨਾਉਂਸਮੈਂਟ ਇਹੀ ਕਰਵਾਈ ਸੀ ਕਿ ਜੇ ਕਿਸੇ ਦੀ ਤੇ ਚਾਈਨਾ ਨੋਰ ਵੇਚ ਰਿਹਾ ਜੀ ਵੇਚਣ ਵਾਲੇ ਤੇ ਜਿਹੜਾ ਜਿਹੜਾ ਖਰੀਦ ਕੇ ਜਿਹਦੇ ਨਾਲ ਗਰਦਨ ਕਿਸੇ ਦੀ ਕੱਟੀ ਗਈ ਜਾਂ ਕੋਈ ਤਾਂ ਨੁਕਸਾਨ ਹੋ ਗਿਆ ਮੈਂ ਇਹੀ ਚੀਜ਼ਾਂ ਅਨਾਉਂਸ ਕਰਵਾਉਂਦਾ ਸੀ ਇਹਦਾ ਕਿ ਮੈਂ 307 ਦੇ ਪਰਚੇ ਦੇਵਾਂਗਾ ਠੀਕ ਹੈ ਜੀ ਤੁਸੀਂ ਪੰਚਾਇਤੋਂ ਆਏ ਹੋ ਐਮਐਲਏ ਸਾਹਿਬ ਗਰਮ ਬੋਲ ਕੇ ਕੋਈ ਗੱਲ ਨਹੀਂ ਸਾਨੂੰ ਤਾਂ ਗੁੱਸਾ ਹੀ ਨਹੀਂ ਆਉਂਦਾ ਇਹਨਾਂ ਦਾ ਕਿਉਂਕਿ ਅਸੀਂ ਤਾਂ ਸਰਕਾਰ ਦੇ ਨੌਕਰਾਂ 'ਚ ਅਸੀਂ ਪਬਲਿਕ ਦੇ ਵੀ ਨੌਕਰਾਂ ਨਾਲ ਤੁਹਾਡੇ ਟੈਕਸਾਂ ਦੇ ਵਿੱਚੋਂ ਤਨਖਾਹਾਂ ਆਉਂਦੀਆਂ ਸਾਡੀਆਂ ਫਿਰ ਸਾਡੇ ਘਰ ਚੱਲਦੇ ਫਿਰ ਸਾਡੀਆਂ ਸਰਦਾਰੀਆਂ ਇਸ ਕਰਕੇ ਮੈਨੂੰ ਗੁੱਸਾ ਨਹੀਂ ਐਮਐਲਏ ਸਾਹਿਬ ਦੇ ਬੋਲਣ ਦਾ ਮੇਰੀਆਂ ਬਥੇਰੇ ਮੇਰੀ ਬਦਲੀਆਂ ਹੋਈਆਂ ਇੱਕ ਵਾਰੀ ਹੋਰ ਹੋ ਜੂਗੀ ਫਿਰ ਕੋਈ ਲਿਖਦੀ ਸੇਵਾ ਕਰਨੀ ਹੈ ਇਹਨਾਂ ਮੈਂ ਜ਼ਰੂਰ ਕਰੂੰਗਾ ਤੁਸੀਂ ਆਇਓ ਤੁਹਾਡਾ ਸਤਿਕਾਰ ਹੈ ਪੰਚਾਇਤ ਦਾ ਮੈਂ ਕਦੇ ਪੰਚਾਇਤ ਨਹੀਂ ਮੋੜੀ ਮੈਂ ਕਦੇ ਆਮ ਬੰਦਾ ਆ ਜੇ ਮੈਂ ਕਦੇ ਉਹ ਵੀ ਨਹੀਂ ਮੋੜਿਆ ਜਿੰਨੇ ਜੋਗਾ ਮੈਂ ਹੁਣਾਂ ਨਾ ਕਰਦਾ ਮੈਂ ਇਹਨਾਂ ਤੇ ਕੋਈ ਬਾੜਾ ਕਰੜਾ ਪਾਚਾ ਨਹੀਂ ਦਿੰਦਾ ਪਰ ਜੁਰਮਾਨੇ ਜਿਹੜੇ ਮੈਂ ਅਨਾਉਂਸ ਕੀਤੇ ਆ ਉਹ ਜੁਰਮਾਨਾ ਇਹਨਾਂ ਤੋਂ ਵਸੂਲ ਕਰੂੰਗਾ ਠੀਕ ਹੈ ਜੀ ਚੈਨਾ ਡੋਰ ਵਾਲਿਆਂ ਵਾਸਤੇ ਮੈਂ 1 ਲੱਖ ਰੁਪਈਆ ਕੀਤਾ ਜੀ ਚਿੱਟਾ ਵੇਚਣ ਵਾਲਿਆਂ ਵਾਸਤੇ ਮੈਂ 2 ਲੱਖ ਰੁਪਈਆ ਕੀਤਾ ਕਿ ਚਾਹੇ ਥੋੜੀ ਮਾਤਰਾ ਚ ਫੜੇ ਜਾਂ ਵੱਧ ਮਾਤਰਾ ਚ ਫੜੇਗਾ ਤਾਂ ਜੁਰਮਾਨਾ ਵੱਧ ਹੈ ਠੀਕ ਹੈ ਜੀ ਜੇ ਨ ਜਿਹਦਾ ਬੱਚਾ ਜਿਹੜਾ ਖੁਦ ਪਤੰਗ ਉਡਾ ਰਿਹਾ ਉਹਦੇ ਵਾਸਤੇ ਮੈਂ ਰੱਖਿਆ ਸੀ 50000 ਰੁਪਏ ਜੁਰਮਾਨਾ ਠੀਕ ਹੈ ਜੁਰਮਾਨੇ ਮੈਂ ਇਹਨੂੰ ਕਰੂੰਗਾ ਹਾਂਜੀ ਮਾਫੀ ਮੰਗਾਉਂਗਾ ਪਬਲਿਕ ਪੱਤਰ ਤੇ ਉਹਨੂੰ ਬੁਲਾ ਲਓ ਬੰਦੇ ਤੋਂ ਹਾਂ ਜੀ ਪਰਮ ਸਿੰਘ ਬੁਲਾਓ ਪਰਮ ਸਿੰਘ ਜੀ ਅਸੀਂ ਤੁਹਾਡੇ ਕੰਮ ਤੋਂ ਬਹੁਤ ਖੁਸ਼ ਆ ਜੀ ਜੋ ਤੁਹਾਡਾ ਇਹ ਕੰਮ ਆ ਦਿਓ ਤੁਸੀਂ ਇਹ ਨਰਨਾ ਲਿਆ ਫੈਸਲੇ ਲੈ ਰਹੇ ਹੋ ਜੀ ਪਰ ਸਾਨੂੰ ਵੀ ਪੰਡ ਪੱਤਰ ਤੇ ਉਹਨਾਂ ਦੇ ਮਗਰ ਨਹੀਂ ਮਗਰ ਉਹਨੇ ਕੋਈ ਗੱਲ ਨਹੀਂ ਤੁਹਾਡਾ ਸਵਾਗਤ ਹੈ ਜੀ ਅਸੀਂ ਤੁਹਾਡੇ ਵਾਸਤੇ ਬੈਠੇ ਬਣਤੀ ਕਾਰਵਾਈ ਕਰੋ ਜੀ ਪਰ ਅਸੀਂ ਇਹ ਆਣੇ ਆ ਵੀ ਉਹਦਾ ਗਲਤ ਕੱਟਿਆ ਗਿਆ ਤੇ ਜਿਉਂਦੇ ਜੀ ਇਹਨਾਂ ਦੇ ਮਗਰ ਵੀ ਬੱਚੇ ਆ ਨਹੀਂ ਨਹੀਂ ਜਿਹੜੇ ਜਿਹੜਾ ਤੂੰ ਕਰ ਬੈਠੇ ਬੱਚੇ ਪਰ ਬੈਠੇ ਭੁਗਤ ਨਹੀਂ ਇਹਨਾਂ ਨੂੰ ਕਰ ਰਹੀ ਹੈ ਅਸਲ 'ਚ ਇਹ ਹੁੰਦਾ ਸਰਪੰਚ ਸਾਹਿਬ ਜੀ ਜਿਹੜਾ ਬੰਦਾ ਕਰਦਾ ਹੈ ਨਾ ਹਾਂ ਜੀ ਤਾਂ ਉਹਨੂੰ ਜੇ ਸਜ਼ਾ ਨਾ ਮਿਲੇ ਕੀਤੇ ਦੀ ਤੇ ਫਿਰ ਉਂਗਲਾ ਸਾਡੇ ਤੇ ਉੱਠਦੇ ਆ ਵੀ ਪੁਲਿਸ ਆ ਨਹੀਂ ਕਰਦੀ ਪੁਲਿਸ ਰਲਈ ਐ ਪੁਲਿਸ ਮਿਲੀ ਐ ਪਰ ਪੁਲਿਸ ਨਹੀਂ ਰਲਈ ਹੁੰਦੀ ਸਾਡੇ ਤੇ ਪ੍ਰੈਸ਼ਰ ਬਹੁਤ ਹੁੰਦਾ ਹਾਂਜੀ ਹਾਂਜੀ ਜਿਹੜਾ ਪ੍ਰੈਸ਼ਰ ਆ ਸਾਨੂੰ ਉਹ ਕੰਮ ਨਹੀਂ ਕਰ ਦਿੰਦਾ ਹਾਂਜੀ ਕਿਸੇ ਤਰ੍ਹਾਂ ਮੈਂ ਸਮਝ ਲਉ ਹੁਣ ਤੁਸੀਂ ਆ ਗਏ ਤੁਸੀਂ ਪੰਚਾਇਤ ਪੱਧਰ ਤੇ ਆਏ ਹੋ ਸਾਡੇ ਤੇ ਇੱਕ ਪ੍ਰੈਸ਼ਰ ਤਾਂ ਹੈ ਨਾ ਪੰਚਾਇਤ ਆਈ ਐ ਹਾਂ ਪਿੰਡ ਦਾ ਵੱਡ ਜਾਂਦਾ ਹੈ ਹਾਂ ਬਣਦਾ ਨਾ ਹੁਣ ਐਮਐਲਏ ਸਾਹਿਬ ਬੋਲ ਕੇ ਠੀਕ ਐ ਸਾਨੂੰ ਗੁੱਸਾ ਨਹੀਂ ਇਹਨਾਂ ਕੋਲ ਇਹਨਾਂ ਨੂੰ ਲੋਕਾਂ ਨੇ ਪਾਵਰਾਂ ਦਿੱਤੀਆਂ ਜੀ ਹਾਂਜੀ ਠੀਕ ਐ ਹੁਣ ਇਹ ਆਪਦੀ ਪਾਵਰ ਦੇ ਸਿਰ ਤੇ ਬੋਲ ਨੇਕ ਚੰਦ ਜੀ ਬਾਜ ਆ ਜਿਓ ਜੀ ਸਰ ਬਹੁਤ ਗਰਮ ਹੈ ਇਹਨਾਂ ਗੱਲਾਂ ਤੇ ਇਹਨਾਂ ਨੇ ਪਹਿਰਾ ਦਿੱਤਾ ਹੋਇਆ ਇਹ ਸੱਚ ਦਾ ਰਾ ਮੱਲਿਆ ਆਪਾਂ ਇਹਨਾਂ ਦੇ ਵਿੱਚ ਅਰਚਨਾ ਨਾ ਪਾਈਏ ਜੀ ਸਾਨੂੰ ਵੀ ਅਸੀਂ ਵੀ ਆ ਗੱਲ ਤੋਂ ਸ਼ਰਮਿੰਦੇ ਆ ਬੱਸੋ ਅਸੀਂ ਗਾਤ ਹੋ ਜਾਓ ਜੀ ਨੇਕ ਚੰਦ ਜੀ ਬਾਜ ਆ ਜਿਓ ਹੁਣ ਕਮਾਈ ਹੋਰ ਕਮਾਜ ਹੈਗੀ ਆ ਦੁਕਾਨਦਾਰੀ ਹੈਗੀ ਆ ਹਾਂਜੀ ਤੁਸੀਂ ਵੀ ਬੇਟਾ ਨੂੰ ਸਮਝਾਓ ਬੱਚਿਆਂ ਨੂੰ ਨਹੀਂ ਨਹੀਂ ਨਾ ਕੁਝ ਲਿਆ ਕੇ ਹਾਂ ਸਰਪੰਚ ਸਾਹਿਬ ਇੱਕ ਹੋਰ ਚੀਜ਼ ਦੇਖੋ ਹੁਣ ਨੇਕ ਚੰਦ ਨੂੰ ਤੁਸੀਂ ਜਾਣਦੇ ਆ ਨਾ ਜਾਣਦੇ ਆ ਇਹਦਾ ਇੰਨਾ ਵੱਡਾ ਜਿਹੜਾ ਉਹ ਮੈਂ ਕਹਿੰਨਾ ਕਿ ਇੱਕ ਮਲਟੀ ਸਟੋਰ ਵਰਗੀ ਦੁਕਾਨ ਹੈ ਦੁਕਾਨ ਨਹੀਂ ਇਹਦਾ ਇੱਕ ਬਹੁਤ ਵੱਡਾ ਸਟੋਰ ਹੈ ਪੁਰਾਣਾ ਕੰਮ ਕਰਦੇ ਦਾਦੇ ਦਾ ਦਾਦੇ ਪੜਦਾਦਿਆਂ ਤੋਂ ਇਹ ਬੰਦੇ ਆ ਮੈਨੂੰ ਪਤਾ ਹੈ ਸਵੇਰ ਤੋਂ ਬੈਠ ਕੇ ਸ਼ਾਮ ਤੱਕ ਆਪਦੇ ਗੱਲੇ ਦੇ ਵਿੱਚੋਂ 50000 ਤੋਂ ਵੱਧ ਰੁਪਇਆ ਲੈ ਕੇ ਉੱਠਦਾ ਹੈ ਜੀ ਜੀ ਸਾਰੇ ਦਿਨ ਦੀ ਵਟਤ ਪਾਦਾ ਨਹੀਂ ਹਾਂ ਜੇ ਇਹ 5% ਵੀ ਵੈਸੇ 5% ਕਮਾਈ ਕੋਈ ਕਰਦਾ ਨਹੀਂ ਨਹੀਂ ਕਰਦਾ ਕਮਾਈ ਸੌਦਿਆਂ ਦੇ ਵਿੱਚ 10% ਤੋਂ ਲੈ ਕੇ ਤੇ 50-50% ਤੱਕ ਜੇ ਇਹ 10% ਦੀ ਕਮਾਈ ਕਰਦਾ ਹੋਇਆ ਨਾ ਤਾਂ ਇਹ 5000 ਰੁਪਏ ਇਮਾਨਦਾਰੀ ਦਾ ਲੈ ਕੇ ਆਉਂਦੇ ਦੁਕਾਨ ਤੋਂ ਸ਼ਾਮ ਨੂੰ ਉੱਠਦੇ ਇੱਕ ਉਹ ਲੋਕ ਹੈ ਜਿਹੜੇ ਦਿਹਾੜੀ ਮਜ਼ਦੂਰੀ ਉਹ ਜਿਹਦੇ ਵਿਚਾਰੇ ਤੇ ਜਿਹਦੇ ਗਰਦਨ ਕੱਟੀ ਗਈ ਉਹ ਮੀਡੀਅਮ ਕਲਾਸ ਦਾ ਬੰਦਾ ਹੈ ਹਾਂ ਹੀ ਗੱਲ ਹੈ ਜੀ ਠੀਕ ਹੈ ਉਹਦੇ ਚਾਰ-ਪੰਜ ਬੱਚੇ ਆ ਨਿੱਕੇ-ਨਿੱਕੇ ਤਿੰਨ ਲੈ ਕੇ ਚਾਰ ਆ ਮੈਨੂੰ ਕਨਫਰਮ ਨਹੀਂ ਹੋ ਹਾਂ ਜੀ ਨਾ ਪਰ ਅਸੀਂ ਬੱਚੇ ਪਾਲਦੇ ਆਉਂਦੇ ਹਾਂ ਹਾਂ ਬੱਚੇ ਬੱਚੇ ਲੋਕਾਂ ਨੂੰ ਜ਼ਹਿਰ ਦੇ ਕੇ ਥੋੜਾ ਪ ਮੈਂ ਪੰਚਾਇਤ ਦਾ ਸਤਕਾਰ ਕਰ ਰਿਹਾ ਮੈਨੂੰ ਐਮਐਲਏ ਸਾਹਿਬ ਦੀ ਕਾਲ ਆਈ ਹੈ ਠੀਕ ਹੈ ਮੈਨੂੰ ਬੇਸ਼ੱਕ ਜੋ ਮਰਜ਼ੀ ਬੋਲ ਗਏ ਹੋ ਸਕਦਾ ਉਹ ਨਹੀਂ ਗਰਮੀ ਦੇ ਵਿੱਚ ਮੇਰੀ ਬਦਲੀ ਕਰਵਾਉਣ ਕੋਈ ਗੱਲ ਨਹੀਂ ਅਸੀਂ ਤਾਂ ਨੌਕਰੀ ਕਰਨੀ ਹੈ ਪਬਲਿਕ ਸਰਵੰਟ ਹੈ ਹੋਰ ਥਾਂ ਕਰ ਲੈਣੇ ਜਾ ਕੇ ਪਰ ਤੇਰੀ ਬੋਲੀ ਤਾਂ ਹੌਂਜੋ ਕਿਲਾ ਨਹੀਂ ਸੇੜ ਤੇਰੇ ਨਿਕਲਿਆ ਹਜੇ ਠੀਕ ਹੈ ਬੱਚੇ ਪਾਲਣ ਦਾ ਇਹ ਕਿਹੜਾ ਤਰੀਕਾ ਬੱਚੇ ਪਾਲਣ ਦਾ ਮੌਕਾ ਨਹੀਂ ਗਰਦ ਮੈਂ ਘਟ ਘਟ ਦੂ ਬੱਚੇ ਪਾਰ ਦੇ ਅੱਗੇ ਬੰਦਾ ਚਲੋ ਸਾਰਾ ਅੱਗੇ ਤੋਂ ਉਹਨਾਂ ਨੂੰ ਜੀ ਇਹ ਬੰਦਾ ਮੈਂ ਕਹਿੰਦਾ ਜੇ ਇਮਾਨਦਾਰੀ ਦੀ ਕਮਾਈ ਲੈ ਕੇ ਉੱਠੇ ਨਾ ਸਰਪੰਚ ਸਾਹਿਬ ਮੈਂਬਰ ਸਾਹਿਬ ਇਹ ਬੰਦਾ ਇਮਾਨਦਾਰੀ ਦੀ ਕਮਾਈ ਲੈ ਕੇ ਉੱਠਦਾ ਫਿਰ 5000 ਰੁਪਏ ਘੱਟੋ ਘੱਟ ਬਚਾ ਕੇ ਉੱਠਦਾ ਸ਼ਾਮ ਨੂੰ ਆਦੇ ਦੁਕਾਨ ਦੇ ਗੱਲੇ ਦੇ ਵਿੱਚੋਂ ਹਾਂ ਜੀ ਇਹ ਇੱਕ ਹੋਰ ਲੋਕ ਹੈ ਜਿਹੜੇ ਵਿਚਾਰੇ 300 400 500 ਰੁਪਏ ਤੇ ਦਿਹਾੜੀ ਕਰਦੇ ਮਜ਼ਦੂਰੀ ਕਰਦੇ 30 ਦੇ 30 ਦਿਨ ਬਾਈ ਜੀ ਤੁਹਾਨੂੰ ਵੀ ਪਤਾ ਇਸ ਗੱਲ ਦਾ ਨੰਬਰ ਸਾਹਿਬ ਦੇ ਦਿਹਾੜੀ 30 ਦੇ 30 ਦਿਨ ਨਹੀਂ ਲੱਗਦੀ ਜੇ 20 ਦਿਨ 22 ਦਿਨ ਲੱਗੀ ਨਾ ਤਾਂ ਉਹਨਾਂ ਦਾ 10 ਤੋਂ 12000 ਰੁਪਏ ਮਹੀਨਾ ਬਣਦਾ ਬਣਦਾ ਤੇ ਪਿੱਛੇ ਪਰਿਵਾਰ ਹੁੰਦੇ ਪਤਾ ਨਹੀਂ ਚਾਰ ਜੀ ਆਵੇ ਕਿ ਪੰਜਾਂ ਦੇ ਕਿ ਸੱਤਾਂ ਦੇ ਉਹ ਬੰਦੇ ਟਾਈਮ ਪਾਸ ਕਰਦੇ ਹਨ ਕਰਦੇ ਹੁਣ ਮੈਨੂੰ ਦੱਸੋ ਇਹ ਇਹਨਾਂ ਦਾ ਲਾਲਚ ਕੀ ਹੈ ਹੂੰ ਚਾਈਨਾ ਡੋਰ ਇਹ ਕਿਉਂ ਵੇਚਦੇ ਆ ਜੇ ਇਹ ਸਧਾਰਨ ਡੋਰ ਵੇਚਦੇ ਨਾ ਜਿਹੜੀ ਆਪਣੇ ਚਾਹੇ ਅੰਮ੍ਰਿਤਸਰ ਤੋਂ ਆ ਗਈ ਚਾਹੇ ਕਿਤੋਂ ਹੋਰ ਆ ਗਈ ਅਸੀਂ ਤਾਂ ਸਾਰੀਆਂ ਚੀਜ਼ਾਂ ਪਹਿਲਾਂ ਪਰਤਾਲ 'ਚ ਰੱਖੀਆਂ ਹੁੰਦੀਆਂ ਉੱਥੋਂ ਇਹਨਾਂ ਨੂੰ 100 100 150 ਰੁਪਏ ਦਾ ਗੱਟੂ ਮਿਲਣਾ 100 ਤੋਂ ਘੱਟ ਵੀ ਮਿਲ ਜਾਂਦਾ ਜੇ ੜੀ ਮਾੜੀ ਹੈ ਇਹਨਾਂ ਵਾਂ ਉਹ ਵੇਚਦਾ 2 250 ਦਾ ਅੱਛਾ ਅੱਛਾ ਚਾਈਨਾ ਡੋਰ ਇਹਨਾਂ ਨੂੰ ਮਿਲਦੀ ਆ 250 ਤੋਂ 300 ਨੂੰ ਗੱਟੂ ਜਿਹੜਾ ਹੈਗਾ ਤੇ ਹੁਣ ਹਰੇਕ ਕੋਲੇ ਸਾਹਮਣੇ ਨਹੀਂ ਰੱਖੀ ਜਦੋਂ ਇਹਨਾਂ ਨੇ ਵੇਚਣੀ ਆ ਨਾ ਉਹ 2 250 ਵਾਲਾ ਗੱਟੂ ਜਿਹੜਾ ਇਹਨੂੰ 1000 ਤੋਂ ਇਹ ਤਾਂ ਗੱਲ ਹੈਗੀ ਠੀਕ ਹੈ ਇੱਕ ਪਾਸੇ ਤੁਸੀਂ ਲੋਕਾਂ ਤੋਂ 5-5 7-7 ਗੁਣਾ ਪੈਸੇ ਵਸੂ ਰ ਰਹੇ ਹੋ ਦੂਜੇ ਪਾਸੇ ਤੁਸੀਂ ਮੌਤ ਦਾ ਸਮਾਨ ਵੇਚ ਰਹੇ ਲੋਕਾਂ ਦਾ ਜੀ ਠੀਕ ਹੈ ਮੈਂ ਇਸ ਕਰਕੇ ਜੀ ਮੇਰੀ ਇੱਕ ਸੁਭਾਅ ਪਹਿਲੇ ਦਿਨ ਤੋਂ ਕਿ ਕਦੇ ਵੀ ਮੈਂ ਜ਼ਿੰਮੇਵਾਰ ਬੰਦਿਆਂ ਨੂੰ ਮੋੜਿਆ ਨਹੀਂਗਾ ਠੀਕ ਹੈ ਮੈਂ ਫੇਰ ਜ਼ਿਕਰ ਕਰਦਾ ਵੀ ਠੀਕ ਹੈ ਐਮਐਲਏ ਸਾਹਿਬ ਨੇ ਜੋ ਬੋਲਣਾ ਸੀ ਬੋਲ ਲਿਆ ਹਾਂਜੀ ਠੀਕ ਹੈ ਤੜਕੇ ਤੱਕ ਉਹ ਕੀ ਕਾਰਵਾਈ ਪਹੁੰਚ ਗਿਆ ਜੇ ਮੇਰੇ ਤਾਂ ਪਹਿਲੀ ਵਾਰ ਹੀ ਇਹੋ ਜੇ ਕੇਸ ਦੇ ਵਿੱਚ ਆਉਣਾ ਵਾਸਤਾ ਪੈ ਰਿਹਾ ਕਿਉਂਕਿ ਮੈਂ ਤਾਂ ਜੀ ਮਿਲ ਤਾਂ ਹਫਤਾ ਵੀ ਨਹੀਂ ਹੋਇਆ ਇੱਥੇ ਆਏ ਨੂੰ ਹੂੰ ਹੂੰ ਕਿਉਂਦਿਆ ਸਾਰਾ ਚੀਜ਼ ਮੇਰਾ ਸਪੰਸਰ ਨੂੰ ਦੱਸਤਾ ਹਾਂ ਜੀ ਐਮਐਲਏ ਸਾਹਿਬ ਨੂੰ ਮੈਂ ਆਪਣੇ ਵੱਲੋਂ ਕਾਲ ਕਰ ਲਊਗਾ ਕੋਈ ਗੱਲ ਨਹੀਂ ਪਰ ਮਾਫੀ ਸ਼ਬਦ ਮੇਰੀ ਡਾਇਰੀ 'ਚ ਨਹੀਂ ਲਿਖਿਆ ਕਿਉਂਕਿ ਮੈਂ ਉਹਦਾ ਕੋਈ ਦੀ ਗਲਤੀ ਕਰਦੀ ਨਾ ਕਰਦਾ ਹੀ ਨਹੀਂ ਹੁੰਦਾ ਕਿ ਕਿਸੇ ਤੋਂ ਮੈਂ ਮਾਫੀ ਮੰਗਾ ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਅਨਾਊਂਸਮੈਂਟ ਯਾਦ ਹੈ ਮੈਂ ਕਰਵਾਈ ਹੋਈ ਸੀ ਹੈਗੀ ਕੰਨ 'ਚ ਹਾਂ ਜੀ ਜੇ ਕੋਈ ਚਾਈਨਾ ਡੋਰ ਖਰੀਦ ਕੇ ਆਪ ਦੇ ਜਵਾਕ ਨੂੰ ਦਿੰਦਾ ਜਾਂ ਕੋਈ ਆਪ ਖਰੀਦ ਕੇ ਪਤੰਗ ਚੜਾਉਂਦਾ ਤੇ ਉਹ ਚਾਹੇ ਡੋਰ ਨਾਲ ਕਿਸੇ ਦਾ ਨੁਕਸਾਨ ਹੋ ਜਾਂਦਾ ਖਰੀਦਣ ਵਾਲੇ ਵਾਸਤੇ ਮੈਂ 50000 ਦਾ ਜੁਰਮਾਨਾ ਰੱਖਿਆ ਸਰਪੰਚ ਸਾਹਿਬ ਨਾਲ ਮੈਂ ਗੱਲ ਕਰੂੰਗਾ ਕਿੰਨੇ ਜੁਰਮਾਨੇ ਨਾਲ ਘੱਟੋ ਘੱਟ ਤੇਰਾ ਸਰੋਗ ਲੇਖਤ ਪੜਤ ਕਰਕੇ ਹਮਦੇ ਜੀ ਸਾਹਬ ਨਹੀਂ ਨਹੀਂ ਕੋਈ ਨਹੀਂ ਤੁਸੀਂ ਉਹ ਮੈਂ ਸਰਪੰਚ ਸਾਹਿਬ ਨਾਲ ਗੱਲ ਕਰੂੰਗਾ ਤੁਹਾਡੇ ਨਾਲ ਨਹੀਂ ਕਰਨੀ ਤੁਹਾਡੇ ਨਾਲ ਮੈਂ ਨਹੀਂ ਕਰਨੀ ਛੇੜ ਜੀ ਹਾਂ ਜੀ ਮੈਂ 1 ਲੱਖ ਰੁਪਇਆ ਅਨਾਉਂਸ ਕਰਵਾਇਆ ਹੋਇਆ ਚਾਇਨਾ ਡੋਰ ਵੇਚਣ ਵਾਲਾ ਹਾਂ ਹਾਂ ਇਹ ਬਥੇਰੀ ਵੇਚੀ ਹੈ ਬਥੇਰੀ ਮੈਂ ਕਢਾ ਕੇ ਲਾਵਾਂ ਕਿੰਨੇ ਸੋਹਣੇ ਜੀ ਕਮਾਈ ਹੈ ਮੈਂ ਗੱਟੇ ਕਢਾ ਰਿਹਾ ਪਰ ਕਿੰਨੇ ਸਰਪੰਚ ਸਾਹਿਬ ਗੱਟੇ ਕਢਾ ਕੇ ਵਿਖਾਦੇ ਹਾਂ ਹਾਂ ਉਹ ਵੀ ਕਿੰਨੇ ਗੱਟਿਆਂ ਚ ਪਈ ਸੀਗੀ ਤੇ ਵੇਚੇ ਕਿੰਨੇ ਹੋਣਗੇ ਬਾਜਾ ਵੇਚੇ ਕਿੰਨੇ ਹੋਣਗੇ ਹੁਣ ਤੱਕ ਨਹੀਂ ਹਾਂ ਜੀ ਠੀਕ ਹੈ ਬਥੇਰਾ ਗਲ ਵੱਡਿਆ ਲੋਕਾਂ ਦਾ ਤੁਸੀਂ ਪਹਿਲੀ ਗਲਤੀ ਸੀ ਜੀ ਸੇਠ ਜੀ ਪਹਿਲੀ ਗਲਤੀ ਨਹੀਂ ਸੀ ਤੁਹਾਨੂੰ ਸਾਰੀ ਰਿਪੋਰਟ ਹੁੰਦੀ ਹੈ ਮੈਂ ਤੁਹਾਡੀ ਦੁਕਾਨ ਤੇ ਕਿਉਂ ਗਿਆ ਜੇ ਤੁਹਾਡੀ ਨੋਟਿਸ ਦੇ ਵਿੱਚ ਕੋਈ ਹੋਰ ਬੰਦਾ ਹੈਗਾ ਨਾ ਵੀ ਵੇਚਦਾ ਤਾਂ ਮੈਨੂੰ ਉਹਦਾ ਤੁਸੀਂ ਐਂ ਕਰੋ ਗੁਪਤ ਤਰੀਕੇ ਨਾਲ ਨੰਬਰ ਦੇ ਦਿਓ ਜੇ ਚੱਕ ਕੇ ਤੁਹਾਡੇ ਵਾਲੀ ਕਾਰਵਾਈ ਬਰਾਬਰ ਦੀ ਨਾ ਨਾ ਪਾਵਾਂ ਤਾਂ ਧਰਮ ਚੋਂ ਬਰਾੜਵਾ ਕਿਉਂ ਮੈਨੂੰ ਕੀ ਕਰਗੇ ਸਾਹਿਬ ਇਹ ਸਿਹਰ ਚੀ ਗਏ ਹੁਣ ਫਿਰ ਵੇਚਣੀ ਆ ਕਿ ਨਹੀਂ ਜੀ ਇਸਨੇ ਫਿਰ ਐਨੋ ਛੱਡਦੇ ਜੁਰਮਾਨੇ ਨਾਲ ਤੇਰੇ ਤੋਂ ਦੇਦਾ 307 ਦਾ ਖਰਚਾ ਫਿਰ ਵੇਚ ਲੇਗਾ ਯਾਰ ਛਾਰ ਬਲਾਈ ਤੁਸੀਂ ਲੋਕਾਂ ਨੇ ਮੈਂ ਪੰਚਾਇਤ ਦਾ ਸਤਿਕਾਰ ਕਰ ਰਿਹਾ ਐਮ ਐਲ ਏ ਸਾਹਿਬ ਮੈਨੂੰ ਗਰਮ ਬੋਲ ਕੇ ਮੈਂ ਉਹਨਾਂ ਦਾ ਸਤਿਕਾਰ ਕਰ ਰਿਹਾ ਤੇ ਹਾਲੇ ਕਹਿੰਦਾ ਸਾਰਾ ਸ਼ਹਿਰ ਗਈਦਾ ਨਹੀਂ ਨਹੀਂ ਸਰ ਮੈਂ ਤਾਂ ਮੈਂ ਇਹਨਾਂ ਦੀ ਅਗਰ ਕੀ ਕਹਿੰਦੇ ਆਪਣੇ ਨਾਲ ਇਹ ਸਾਰੀ ਪੰਚਾਇਤ ਹੀ ਆਈ ਆ ਮੋਗ ਦਾ ਲोटा खोਹਾ ਵੀ ਕਰ ਮੋਗ ਦਾ ਲोटा खोਹਾ ਵੀ ਕਰਦੇ ਫਿਰ ਉਹ ਕਰ ਲਿਆ ਕਰੋ ਬਾਕੀ ਤਬਰ ਲਾ ਕੇ ਲੇਖ ਚੰਦ ਜੀ ਜਿਦਾਈ ਨਾ ਕਰੋ ਛੱਡ ਦੇ ਕੰਮ ਨੂੰ ਤੁਸੀਂ ਇਹਦੇ ਟਾਣ ਚ ਕਿੱਲੇ ਜੀ ਇਹਨੇ ਉੱਥੋਂ ਵੀ ਕਿਹਾ ਸੀਗਾ ਕਹਿੰਦਾ ਸਾਡੇ ਇੱਥੋਂ ਦੇ ਐਮਐਲਏ ਮੰਤਰੀ ਮੇਰੀ ਜੇਬ 'ਚ ਐ ਇਹੋ ਜਿਹੇ 20 ਥਾਣੇਦਾਰ ਆਏ 20 ਗਏ ਆ ਨਾ ਸਹੀ ਗੱਲ ਹੈ ਇਹ ਕਹਿ ਕੇ ਵੇਚ ਰਾ ਸੀ ਇਹ ਸਾਰੇ ਬੇਵਕਤੀ ਆ ਇਹਨੇ ਤਾਂ ਬਹੁਤ ਰੁਪਏ ਕਮਾਏ ਮੇਰੇ ਅੱਗੇ ਨਜ਼ਰੋਂ ਨਹੀਂ ਪਾਰੇ ਯਾਰ ਮੇਰੇ ਕੋਲ ਮਜ਼ਾਕ ਵਾਲਾ ਕਰਨੀ ਗੱਲ ਨਹੀਂ ਹੈਗੀ ਠੀਕ ਕਿਉਂ ਪਾਦੇ ਤੇਰਾ ਜੁਰਮਾਨਾ ਪਤੰਗ ਪਤੰਗ ਤੇਰਾ ਜਵਾਬ ਕਿਦਾ ਸੀ ਕਿ ਨਾ ਦਿਹਾੜੀਦਾਰ ਕੋਲ ਤੇਰੇ ਕੋਲ ਕਿੰਨੇ ਗੱਟੂ ਕਿੰਨੇ ਦੇ ਵਿੱਚ 10000 ਦਾ ਕਿ 1500 ਦਾ ਮੈਨੂੰ 1200 ਦਾ ਲਾਇਆ 1200 ਦਾ ਲਾਇਆ ਹਾਂ ਤੇ ਦਿਹਾੜੀਦਾਰ ਕੋਲ 1200 ਆ ਗਿਆ ਜਵੱਗ ਨੂੰ ਚੈਨਾ ਡੋਰ ਲੈ ਕੇ ਤੇ 100 ਰੁਪਏ ਦਾ ਵੀ ਆ ਜਾਂਦਾ ਮੈਨੂੰ ਇਹ ਚੀਜ਼ਾਂ ਰਜੋ ਪਸੰਦ ਨਹੀਂ ਠੀਕ ਹੈ ਠੀਕ ਹੈ ਮੈਂ ਸਤਿਕਾਰ ਕਰਦਾ ਚਾਹੇ ਆਮ ਹੋਵੇ ਜਾਂ ਖਾਸ ਹੋਵੇ ਠੀਕ ਹੈ ਇਹ ਮਜ਼ਾਕ ਦੀ ਗੱਲਾਂ ਮੈਨੂੰ ਨਹੀਂ ਪਸੰਦ ਜਦੋਂ ਮੈਂ ਆਪਣੇ ਸੀਰੀਅਸ ਮੂਡ 'ਚ ਬੈਠਾ ਹੁੰਦਾ ਠੀਕ ਜਰਮਾਨਾ ਲੱਗੂਗਾ ਹਾਂ ਮੈਂ ਸਰਪੰਚ ਸਾਹਿਬ ਨਾਲ ਗੱਲ ਕਰ ਲੈਣਾ ਐਮਐਲਏ ਸਾਹਿਬ ਨੂੰ ਮੈਂ ਕਾਲ ਕਰ ਲਵਾਂਗਾ ਜਰਮਾਨਾ ਲੱਗੂਗਾ ਤੈਨੂੰ ਵੀ ਲੱਗੂਗਾ ਉਹਨੂੰ ਵੀ ਲੱਗੂਗਾ ਲਿਖਾ ਕੇ ਲਵਾਂਗਾ ਇੱਥੇ ਬਕਾਇਦਾ ਤੁਹਾਡੇ ਕੋਲ ਤੁਹਾਡੇ ਬਕਾਇਦਾ ਬਿਆਨ ਹੋਣਗੇ ਇੱਥੇ ਤੇ ਤੁਸੀਂ ਅੱਗੇ ਤੋਂ ਇਹ ਚੀਜ਼ਾਂ ਕਰੋਗੇ ਤੁਹਾਡਾ ਮਾਫੀ ਦੀ ਠੀਕ ਹੈ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ